ਨੂੰਹ ਵੀ ਮਰ ਗਈ।
ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਅਸੀਂ ਮਖੂ ਸ਼ਹਿਰ ਵਿੱਚ Sandeep dairy farm ਵੱਲੋਂ ਮਾਤਾ ਜੀ ਦੇ ਘਰ ਆਏ ਹਾਂ, ਜਿਨ੍ਹਾਂ ਦੇ ਬੇਟੇ ਦੀ
ਹਾਂਜੀ, ਕੱਲ੍ਹ ਜਾਣਾ ਸੀ।
ਹਾਂਜੀ, ਕੱਲ੍ਹ ਨੂੰ।
ਲੱਤ ਖਰਾਬ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਸੰਦੀਪ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਆਪਾਂ ਜੀ ਅੱਜ ਪਿੰਡ ਸੂਦ ਖੜ੍ਹੇ ਆ ਤੇ ਚਲੋ ਕਈਆਂ ਵੀਰੇ ਫੋਨ ਆਏ ਸੀ ਕਿ ਇਹ ਭਰਾ ਦੀ ਲੱਤ ਖਰਾਬ ਆ ਤੇ ਥੋੜ੍ਹੀ ਜਿਹੀ ਮਦਦ ਦੀ ਲੋੜ ਹੈ ਇਹਨਾਂ ਨੂੰ, ਤੇ ਤੁਹਾਡੇ ਸਹਿਯੋਗ ਨਾਲ ਹੀ ਆ। ਤੇ ਬਾਕੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ
ਇਹ ਕਿੰਨੇ ਟਾਈਮ ਹੋ ਗਿਆ ਮਾਤਾ ਜੀ ਨੂੰ?
ਪੁੱਤਰ, ਟਾਈਮ ਤੈਨੂੰ ਕੀ ਦੱਸਾਂ, 3-2.5 ਸਾਲ ਹੋ ਗਏ, ਵਹੁਟੀ ਪੂਰੀ ਹੋ ਗਈ ਮੁੜ ਕੇ ਇਹਦੀ।
ਹਾਂਜੀ।
ਪਹਿਲਾਂ ਨੂੰ ਦਾਖਲ ਕੀਤਾ ਸੀ, ਵਹੁਟੀ ਰਹੀ ਕੋਲ, ਮੁੜ ਕੇ ਉਹ ਵੀ ਮਰ ਗਈ। ਤੇ ਜਾਣਾ ਇਹਨੇ ਕਿੰਨੇ ਸੀ, ਚੱਲ ਪੈਸਾ ਖੂਣੇ ਤੋਂ ਖੁੱਲ ਗਿਆ, 2.5-3 ਸਾਲ ਹੋ ਗਏ ਪੈਸਿਆਂ ਖੂਣੇ ਹੀ ਬੈਠਾ।
ਹਾਂ ਹਾਂ। ਅੱਛਾ, ਠੀਕ। ਇਹ ਲੱਤ ਇਹ ਟੁੱਟੀ ਲੱਤ ਦੀ?
ਇਹ ਲੱਤ ਕੋਠੇ ਤੋਂ ਡਿੱਗ ਪਿਆ ਸੀ ਉਦੋਂ ਟੁੱਟੀ।
ਅੱਛਾ, ਕੋਠੇ ਤੇ ਠੀਕ ਹੈ।
ਹਾਂਜੀ।
ਤੇ ਕਿੰਨੇ ਮੈਂਬਰ ਘਰ ਦੇ?
ਤਿੰਨ ਬੱਚੇ ਆ, ਇੱਕ ਕਾਕਾ ਤੇ ਦੋ ਗੁੱਡੀਆਂ।
ਹਾਂਜੀ। ਤੇ ਆਹੀ ਮੁੰਡਾ ਬਸ ਇਕੱਲਾ?
ਬਸ ਇਹੋ ਹੀ ਆ, ਕਰਨ ਵਾਲਾ ਤੇ ਇਹੋ ਹੀ ਬੈਠਾ ਪੁੱਤ।
ਤੁਸੀਂ ਕੰਮ ਫਿਰ ਆਪ ਪਿੰਡ?
ਆ ਤਾਂ ਇਹ ਵਿਚਾਰੀ ਜਾਂਦੀ ਏਦਾਂ ਘਰਾਂ ਘੁਰਾਂ ਦਾ ਕਰਕੇ ਟਾਈਮ ਪਾਸ ਕਰਦੀ ਵਿਚਾਰੀ।
ਪੁੱਤ ਕੀ ਕਰਾਂ ਮੈਂ, ਆ ਬੱਚੇ ਦੋ।
ਅੱਛਾ, ਆਹ ਮੁੰਡੇ ਦੇ
ਇੱਧਰ ਆ ਜਾ ਇਸ ਮਣੇ।
ਮਾਤਾ ਜੀ, ਹੋਰ ਕੋਈ ਬੱਚਾ ਹੈਗਾ ਤੁਹਾਡੇ?
ਬੱਚੇ ਆ ਦੋ ਪੁੱਤ।
ਅੱਛਾ, ਮੁੰਡੇ ਤੁਹਾਡੇ ਇਹ?
ਛੋਟੇ ਛੋਟੇ ਯਾਰ।
ਹਾਂ, ਛੋਟੇ, ਇੱਕ ਕਾਕਾ ਤੇ ਗੁੱਡੀ ਆ।
ਤੇ
ਤੇ ਇੱਕ ਗੁੱਡੀ ਵਿਚਾਰੀ ਦਿਹਾੜੀ ਗਈ, ਜੇ ਕੁਛ ਸ਼ਾਮ ਨੂੰ ਲੈ ਆਈ ਤਾਂ,
ਠੀਕ ਆ।
ਹਾਂ,
ਨਹੀਂ ਤਾਂ ਜਦੋਂ ਜੀ ਕੀਤਾ ਅਗਲੇ ਨੇ ਉਦੋਂ ਹੀ ਦੇਣੇ।
ਠੀਕ ਹੈ।
ਹੋਰ ਘਰ ਦੇ ਵਿੱਚ ਕੋਈ ਕਮਾਈ ਦਾ ਸਾਧਨ ਕੋਈ ਹੋਰ?
ਕੋਈ ਨਹੀਂ ਸਾਧਨ ਸੂਧਨ, ਨਾ ਕੋਈ ਪੱਖਾ, ਨਾ ਕੋਈ ਲੈਣਾ ਨਾ ਦੇਣਾ। ਔਰ ਟੁੱਟਾ ਜਿਹਾ ਪੱਖਾ ਪਿਆ, ਉਹਦਾ ਛਾਨਣਾ ਵੀ ਕੋਈ ਨਹੀਂ ਹੈਗਾ।
ਹਾਂ ਹਾਂ।
ਚਲੋ ਕੋਈ ਗੱਲ ਨਹੀਂ ਮਾਤਾ ਜੀ, ਵਾਹਿਗੁਰੂ ਕਰੂਗਾ ਕਿਰਪਾ।
ਚਲੋ ਪੁੱਤ।
ਤੇ ਬਾਕੀ ਮੇਰੇ ਭਰਾ ਇੱਥੇ, ਤੁਸੀਂ ਨੰਬਰ ਚਲਾਇਆ ਗੂਗਲ ਪੇ ਕਿ ਨਹੀਂ?
ਚੱਲਿਆ ਕੁੜੀ ਦਾ ਚੱਲਦਾ, ਉਹਦੇ ਕੋਲ ਨੰਬਰ ਲੈਣ ਚੱਲੇ ਸੀ ਤੇ ਆਹ ਜਵਾਕਾਂ ਨੂੰ ਘੱਲਣ ਲੱਗੀ ਸੀ।
ਹਾਂ।
ਕੁੜੀ ਇੱਥੇ ਹੀ ਆ। ਤੇ ਉਹ ਕੁੜੀ ਦਾ ਤਾਂ ਕਰਦੇ, ਕੁੜੀ ਨੀ ਹੇਰਾ ਫੇਰੀ ਕਰਦੀ ਆਪਣੀ ਗੁੱਡੀ।
ਨਹੀਂ ਚਲੋ ਕੋਈ, ਜਿਹੜਾ ਨੰਬਰ ਹੈਗਾ ਤੁਸੀਂ ਮੈਨੂੰ ਦੇ ਦਿਓ ਜੀ। ਬਾਕੀ ਤੁਹਾਡੇ ਸਹਿਯੋਗ ਨਾਲ ਹੀ ਹੈ ਜੀ, ਠੀਕ ਹੈ ਨਾ?
ਚਲੋ ਜੀ, ਵਾਹਿਗੁਰੂ ਜੀ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਆ।
ਤੇ ਹਾਂ, ਬਿਲਕੁਲ ਜੀ। ਤੇ ਚਲੋ
ਇਹ ਮਾਤਾ ਜੀ ਅਤੇ ਬਾਈ ਜੀ ਹੋਰਾਂ ਦੀ ਜਿੰਨੀ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ
ਅੱਗੇ ਹੋਰ ਕੋਈ ਆਈ ਮੇਰੇ ਕੋਈ?
ਨਹੀਂ ਆਈ।
ਹਜੇ ਨਹੀਂ ਆਈ ਕੋਈ?
ਤੇ ਜੋ ਕਿ ਇਹਨਾਂ ਦਾ ਲੱਤ ਦਾ ਇਲਾਜ ਤੇ ਇਹਨਾਂ ਦਾ ਘਰ ਦਾ ਖਰਚਾ
ਠੀਕ ਹੈ।
ਪੁੱਤ ਜੇ ਕਿਰਾਇਆ ਬਣ ਜਾਂਦਾ ਤੈਨੂੰ ਫਿਰ ਮੈਂ ਲੈ ਜਾਂਦੀ ਡਾਕਟਰ ਦੇ ਫੋਨ ਲਾਇਆ ਸੀ ਵੀ ਵੀਰਵਾਰ ਲਿਆਉਣ।
ਚੱਲ ਸਕੇ।
ਤੇ ਫਰੀਦਕੋਟ ਜਾਣਾ?
ਹਾਂਜੀ।
ਤੇ ਬਾਕੀ ਸਾਡੇ ਵਪਾਰੀ ਭਰਾਵਾਂ ਵੱਲੋਂ ਥੋੜ੍ਹੀ ਸੇਵਾ ਦੇਣ ਲੱਗੇ ਜੀ ਅਸੀਂ। ਹਲੋ ਮਾਤਾ, 2000 ਰੁਪਈਆ।
ਚਲੋ ਪੁੱਤ, ਜਿਉਂਦਾ ਵਸਦਾ ਰਹਿ, ਤੇਰੇ ਬੱਚੇ ਜੀਣ।
ਹਾਂ, 2000 ਰੱਖ ਲਓ। ਠੀਕ ਹੈ। ਤੇ ਬਾਕੀ ਮੇਰਾ ਵੀਰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਜੀ। ਇਹ ਸਾਰੇ ਸਾਡੇ ਵਪਾਰੀ ਭਰਾ ਹੁੰਦੇ, ਉਹਨਾਂ ਨਾਲ ਸਹਿਯੋਗ ਨਾਲ ਹੀ ਆ। ਠੀਕ ਹੈ ਜੀ। ਤੇ ਕੋਈ ਗੱਲ ਨਹੀਂ ਮਾਤਾ ਜੀ, ਨੰਬਰ ਦੇ ਦਿਓ ਜੀ ਤੁਸੀਂ ਮੈਨੂੰ ਆਪਦਾ, ਤੇ ਜੋ ਕੋਈ ਸੇਵਾ ਹੋਊ ਆ ਜੀ।
ਚਲੋ ਪੁੱਤ, ਚਲੋ। ਅੱਛਾ, ਮੋਬਾਇਲ 'ਚ ਦੇ ਦਈਏ ਤੇ ਆਪਦਾ ਨੰਬਰ ਦੇ।
ਹਾਂ, ਸਤਿ ਸ਼੍ਰੀ ਅਕਾਲ।